どうなる ਜੀ ਸਰ ਜਿਹੜਾ ਨੱਤਾਬੰਦੀ ਕੀਤੀ ਗਈ ਕਿਸ ਸੀਲ ਪਲਾਨ ਦੇ ਤਹਿਤ ਕੀਤੀ ਗਈ ਕੀ ਕਾਰਵਾਈ ਹੈ ਇਸ ਤਰ੍ਹਾਂ ਜੀ ਇਹ ਨਾ ਇੱਕ ਸਾਡਾ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀਮਤੀ ਅਮਨੀਤ ਕਾਉਂਡਲ ਜੀ ਆਈਪੀਐਸ ਉਹਨਾਂ ਦੇ ਦੇਸ਼ਾਂ ਨਿਰਦੇਸ਼ਾਂ ਦੇ ਹੇਠ ਬਠਿੰਡਾ ਪੁਲਿਸ ਵੱਲੋਂ ਇੰਟਰ ਸਟੇਟ ਆਪਰੇਸ਼ਨ ਸੀਲ 21 ਜੋ ਲਗਾਤਾਰ ਚੱਲਦਾ ਆ ਰਿਹਾ ਹੈ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਨਾਕੇ ਬਠਿੰਡਾ ਜ਼ਿਲ੍ਹੇ ਨੇ ਕੋਲ 8 ਨਾਕੇ ਲਗਾਏ ਹੋਏ ਆ ਜਿਹਦੇ ਵਿੱਚੋਂ ਮੇਰੀ ਸਬਡਿਵੀਜ਼ਨ ਰੂਰਲ ਦਿਹਾਤੀ ਬਠਿੰਡਾ ਦੇ ਦੋ ਨਾਕੇ ਇੱਕ ਦੋ ਵਾਲੀ ਤੇ ਦੂਸਰਾ ਜਿਹੜਾ ਪੰਨੀ ਵਾਲਾ ਰੋਡ ਹੈਗੀ ਹੈ ਰੂਟੂ ਸਿੰਘਾ ਪਿੰਡ ਉਧਰ ਦੋ ਨਾਕੇ ਮੇਰੇ ਥਾਣੇ ਸੰਗਤ ਦੇ ਦੀ ਇਹ ਮੇਰੀ ਸਭ ਨੂੰ ਚਾਉਂਦੇ ਆ ਤਾਂ ਅਸੀਂ ਇਹ ਜਿਹੜਾ ਇਹਦਾ ਸਾਡਾ ਮੁੱਖ ਮਨੋਰਥ ਹੈਗਾ ਵੀ ਜਿਹੜਾ ਬਾਹਰੋਂ ਕੋਈ ਨਸ਼ਾ ਸਾਡੀ ਸਟੇਟ ਦੇ ਵਿੱਚ ਇੰਟਰ ਕਰਦਾ ਹੈ ਜਾਂ ਕੋਈ ਮਾੜਾ ਅਨਸਰ ਜਿਹੜਾ ਹੈਗਾ ਸਾਡੀ ਸਟੇਟ 'ਚ ਇੰਟਰ ਕਰਦਾ ਤਾਂ ਅਸੀਂ ਉਹਦੀ ਜਿਹੜਾ ਹੈਗਾ ਉਹਦੇ ਖਿਲਾਫ ਸਖਤ ਕਾਰਵਾਈ ਕਰ ਲਈ ਪਰ ਤੇ ਕੋਈ ਵੀ ਜਿਹੜਾ ਹੈਗਾ ਮਾੜਾ ਅਨਸਰ ਸਾਡੇ 'ਚ ਆ ਕੇ ਕੋਈ ਵਾਰਦਾਤ ਘਟਨਾ ਨਾ ਕਰੇ ਉਹਦੇ ਤਹਿਤ ਅਸੀਂ ਇਹ ਨਾਕੇ ਲਾਏ ਆ ਵਿਕਰਾਂ ਦੀ ਸ਼ੱਕੀ ਵਿਕਰਾਂ ਦੀ ਜਿਹੜੀਆਂ ਵੀ ਸਾਡੇ ਪੰਜਾਬ 'ਚ ਇੰਟਰ ਕਰ ਰਹੀਆਂ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਆ ਸਖਤੀ ਨਾਲ ਤੇ ਜੇ ਜੋ ਵੀ ਸਾਡੇ ਇਸ ਤਰ੍ਹਾਂ ਦਾ ਕੋਈ ਸ਼ੱਕੀ ਅਨਸਰ ਮਿਲਦਾ ਤਾਂ ਉਹਨੂੰ ਅਸੀਂ ਡਿਟੇਨ ਕਰਕੇ ਜਿਹੜਾ ਹੈਗਾ ਉਹ ਤੋਂ ਸਖਤੀ ਨਾਲ ਪੁੱਛਿਛਿch ਵੀ ਕਰਦੇ ਆ ਕਿਉਂ ਕਿਧਰੋਂ ਆ ਰਿਹਾ ਹੈ ਕੀ ਲੰਘ ਆ ਰਿਹਾ ਹੈ ਤੇ ਕੀ ਕੰਮ ਕਰਾਉਣਾ ਉਹਦਾ ਸਟੇਟਸ ਕੀ ਹੈ ਸ਼ੱਕੀ ਤਾਂ ਨਹੀਂ ਹੈਗਾ ਤੇ ਉਹ ਅਸੀਂ ਜਿਹੜੀ ਹੈਗੀ ਹੈ ਪਰਿਵਹਨ ਜਿਹੜੀ ਐਪ ਆ ਉਹਦੇ ਤਹਿਤ ਵੀ ਚੈੱਕ ਕਰ ਰਹੇ ਆ ਇਸ ਤੋਂ ਇਲਾਵਾ ਸਾਡੀ ਜਿਹੜੀ ਪਾਇਸ ਆਈਡੀ ਆ ਉਹਦੇ ਨਾਲ ਵੀ ਚੈੱਕ ਕਰ ਰਹੇ ਆ ਸਰ ਕੀ ਫੋਸਟ ਨਾਕ ਤੇ ਸੀ ਹੋਈ ਹੈ ਕੋਈ ਰਿਕਵਰੀ ਹੋਈ ਹੈ ਆਰ ਰਿਕਵਰੀ ਜਦੋਂ ਹੋਗੀ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ ਨਾਕੇ ਲਾਏ ਹੋਏ ਨੇ ਅਸੀਂ ਇਹ ਸਾਡੇ ਸ਼ਾਮ ਤੱਕ ਨਾਕੇ ਚੱਲਣੇ ਹੈਗੇ ਆ ਤੇ ਫੋਰ ਸਾਡੀ ਕਾਫੀ ਲੱਗੀ ਹੋਏ 1 ਲੱਖ ਦੇ ਉੱਤੇ ਤਜੀਬਨ 15 ਤੋਂ 20 ਜਿਹੜੇ ਮੁਲਾਜ਼ਮ ਜਿਹੜੇ ਅਸੀਂ ਉਹ ਪਾਕਿਆਂ ਤੇ ਤਰਾਸ ਕੀਤੇ ਹੋਏ ਆ। ਉਹ ਤਾਂ ਛਾਪੇ ਮਾਰੇ ਵੀ ਕੀਤੀ ਗਈ ਹੈ। ਕਿਹ ਕਿਹੜਾ ਰਹਿ। ਹਾਂਜੀ। ਛਾਪੇ ਮਾਰੇ ਵੀ ਕਾਸੂਪੇਸ਼ਨ ਅਸੀਂ ਕਰ ਰਹੇ ਆ ਤੇ ਅਸੀਂ ਰਿਕਵਰੀਆ ਵੀ ਕਰ ਰਹੇ ਆ।